ਪੌੜੀ। ਆਇਆ ਸਫਲ ਤਾਹੂ ਕੋ ਗਨੀਐ।
ਸਾਹਿਬ ਜੀ ਕਹਿੰਦੇ ਨੇ, ਪੌੜੀ ਅੰਦਰ ਕਿਰਪਾ ਕਰਦੇ ਨੇ, ਆਇਆ ਸਫਲ ਤਾਹੂ ਕੋ ਗਣੀਐ। ਮਹਾਰਾਜ ਕਹਿੰਦੇ ਉਹਨਾਂ ਦਾ ਆਇਆ ਸਫਲ ਗਿਣਨਾ ਕਰੋ। ਆਪਾਂ ਤੇ ਸੰਸਾਰ ਤੇ ਜਿਹੜਾ ਗਰੀਬੀ ਚੋਂ ਉੱਠਿਆ ਅਮੀਰ ਹੋ ਗਿਆ, ਆਪਾਂ ਕਹਿੰਦੇ ਵੀ ਇਹ ਬੰਦਾ ਬਹੁਤ ਸਫਲ ਹੋ ਕੇ ਗਿਆ, ਮਿਹਨਤ ਕੀਤੀ, ਸੰਸਾਰ ਤੇ ਨਾਮ ਖੱਟ ਲਿਆ, ਬੰਦਾ ਸਫਲ ਹੋ ਗਿਆ ਜੀ। ਇਹ ਸੰਸਾਰ ਤੇ ਬੱਚਿਆਂ ਨੂੰ, ਪਰਿਵਾਰ ਨੂੰ ਚੰਗੇ ਮੁਕਾਮ ਦੇ ਗਿਆ, ਸਫਲ ਹੋ ਗਿਆ। ਉਹਦੇ ਅਰਥੀ ਦੇ ਨਾਲ ਅਸੀਂ ਲੋਕਾਂ ਨੇ ਬਹੁਤ ਕੁਝ ਬੰਨ੍ਹ ਦਿੱਤਾ। ਪੁੱਛੋ ਕੀ ਹੋਇਆ? ਇਹਨੂੰ ਵੱਡਾ ਕੀਤਾ ਜੀ। ਕਿਉਂ? ਕਿਉਂਕਿ ਇਹ ਯਾਤਰਾ ਸਫਲ ਕਰਕੇ ਗਿਆ। ਸਾਡੀ ਦ੍ਰਿਸ਼ਟੀ ਤੇ ਇਹੀ ਸਫਲਤਾ ਹੈ ਵੀ ਇਹ ਬੰਦੇ ਨੇ ਗ੍ਰਸਤ ਧਰਮ ਦੇ ਵਿੱਚ ਪਰਿਵਾਰ ਨੂੰ ਥਾਂ ਥਾਂ ਟਿਕਾ ਦਿੱਤਾ, ਸਭ ਕੰਮ ਜਿਹੜੇ ਸੀ ਨੇਪਰੇ ਚਾੜ੍ਹੇ, ਆਪਣੀਆਂ ਜ਼ਿੰਮੇਵਾਰੀਆਂ ਨਿਭਾ ਕੇ ਗਿਆ ਤੇ ਸਫਲ ਹੋ ਗਿਆ। ਨਹੀਂ, ਸਾਹਿਬ ਕਹਿੰਦੇ ਨੇ ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲ ਸਾਧਾ। ਉਹਨਾਂ ਦੀ ਯਾਤਰਾ ਸਫਲ ਹੋ ਗਈ ਜਿਹੜੇ ਸਾਧੂਆਂ ਨਾਲ, ਜਿਹੜੇ ਰੱਬੀ ਪਿਆਰਿਆਂ ਦੇ ਨਾਲ, ਗੁਰਮੁਖ ਪਿਆਰਿਆਂ ਅਭਿਆਸੀਆਂ ਦੇ ਨਾਲ, ਸਤ ਸੰਗੀਆਂ ਦੇ ਨਾਲ ਮਿਲ ਗਏ ਤੇ ਉਹਨਾਂ ਦਾ ਆਉਣਾ ਜਾਣਾ ਜਿਹੜਾ ਛੁੱਟ ਗਿਆ। ਜਿਨ੍ਹਾਂ ਦਾ ਆਉਣਾ ਜਾਣਾ ਛੁੱਟ ਗਿਆ, ਉਹਨਾਂ ਦੀ ਯਾਤਰਾ ਸਫਲ ਹੋ ਗਈ। ਨਹੀਂ ਤੇ ਇੱਕ ਯਾਤਰਾ ਮੁੱਕਦੀ ਆ, ਦੂਜੀ ਸ਼ੁਰੂ ਹੋ ਜਾਂਦੀ ਆ, ਉਹ ਮੁੱਕਦੀ ਆ, ਤੀਜੀ ਸ਼ੁਰੂ ਹੋ ਜਾਂਦੀ। ਜਿਉਂ ਪਰਮਾਤਮਾ ਤੋਂ ਟੁੱਟੇ ਆ, ਯਾਤਰਾ ਹੀ ਤੇ ਕਰੀ ਜਾਂਦੇ ਆ। ਇਹ ਦੁਨਿਆਵੀ ਤੌਰ ਤੇ ਆਪਾਂ ਯਾਤਰੂ ਉਹਨੂੰ ਕਹਿੰਦੇ ਆ ਨਾ ਵੀ ਹਾਂ ਘਰੋਂ ਤੁਰਿਆ, ਮਹਾਰਾਜ ਦੇ ਪਾਵਨ ਅਸਥਾਨ ਤੇ ਆ ਗਿਆ, ਇਹ ਜੀ ਯਾਤਰੂ ਹੈ। ਕਿਉਂ? ਕਿਉਂਕਿ ਇਹ ਯਾਤਰਾ ਤੇ ਨਿਕਲਿਆ। ਤੇ ਮਾਫ ਕਰਿਓ, ਦੁਨਿਆਵੀ ਯਾਤਰਾ ਤੇ ਨਿਕਲੇ, ਪ੍ਰਾਪਤੀ ਹੋ ਗਈ, ਪਿੰਡਾਂ ਸ਼ਹਿਰਾਂ ਦੇਸ਼ਾਂ ਤੋਂ ਤੁਰੇ ਤੇ ਮਹਾਰਾਜ ਦੇ ਤਖਤ ਤੇ ਪਹੁੰਚ ਗਏ, ਯਾਤਰਾ ਪੂਰੀ ਹੋ ਗਈ। ਕਿਉਂ? ਕਿਉਂਕਿ ਜਿਸ ਕੰਮ ਲਈ ਤੁਰੇ ਸੀ, ਜਿਸ ਮਕਸਦ ਲਈ ਤੁਰੇ ਸੀ, ਪਹੁੰਚ ਗਏ। ਪਰ ਅਧਿਆਤਮਿਕ ਤੌਰ ਤੇ ਜੇ ਜ਼ਿੰਦਗੀ ਵਿੱਚ ਝਾਤ ਮਾਰੀਏ, ਜਿਸ ਯਾਤਰਾ ਤੇ ਨਿਕਲੇ ਹੋਏ ਆ, ਪਤਾ ਹੀ ਨਹੀਂ ਕਿੱਡੀ ਕੁ ਲੰਬੀ ਆ, ਤੇ ਇਹ ਵੀ ਨਹੀਂ ਪਤਾ ਵੀ ਇਸ ਜਨਮ ਵਿੱਚ ਕਿਤੇ ਨੇੜੇ ਵੀ ਪਹੁੰਚਾਂਗੇ, ਪੂਰੀ ਹੋਣੀ ਤੇ ਬੜੀ ਦੂਰ ਦੀ ਗੱਲ ਹੈ, ਇਸ ਜਨਮ ਵਿੱਚ ਉਸ ਮੰਜ਼ਿਲ ਦੇ ਨੇੜੇ ਵੀ ਪਹੁੰਚ ਜਾਵਾਂਗੇ ਜਾਂ ਨਹੀਂ, ਇਹਦਾ ਵੀ ਕੋਈ ਕਿਆਸ ਨਹੀਂ ਲਾਇਆ ਜਾ ਸਕਦਾ। ਤਾਂ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਉਹਨਾਂ ਦਾ ਆਇਆ ਜਿਹੜਾ ਪ੍ਰਵਾਨ ਹੋ ਜਾਂਦਾ, ਆਇਆ ਸਫਲ ਤਾਹੂ ਕੋ ਗਣੀਐ। ਉਹਨਾਂ ਦਾ ਆਇਆ ਹੋਇਆ ਸਫਲ ਗਿਣਨਾ ਕਰੋ, ਉਹਨਾਂ ਦਾ ਆਇਆ ਹੋਇਆ ਭਲਾ ਗਿਣਨਾ ਕਰੋ।